ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਅੱਜ ਪਟਿਆਲਾ ਦੇ ਦੇਵੀਗੜ੍ਹ ਤੋਂ ਕੀਤੀ ਗਈ, ਜਿੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ। ਉਹਨਾਂ ਦੇ ਨਾਲ ਸਾਬਕਾ ਮੰਤਰੀ ਪ੍ਰੇਮ ਸਿੰਘ ਚੰਦੂਮਾਜਰਾ ਅਤੇ ਹਲਕਾ ਇੰਚਾਰਜ ਸਨੌਰ ਹਰਿੰਦਰਪਾਲ ਸਿੰਘ ਚੰਦੂਮਾਜਰਾ, ਐਨ ਕੇ ਸ਼ਰਮਾ ਤੇ ਹੋਰ ਵੱਡੇ ਆਗੂ ਹਾਜ਼ਰ ਰਹੇ। ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨਾਂ ਦਾ ਇਕੱਠ ਦੇਖਣ ਨੂੰ ਮਿਲਿਆ। ਇਸ ਪੰਜਾਬ ਬਚਾਓ ਯਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਵਰਕਰਾਂ ਨੇ ਵੀ ਹਿੱਸਾ ਲਿਆ।
ਆਪਣੇ ਢਾਡੀ, ਆਪਣੇ ਰਾਗੀ, ਉੱਠੋ ਸ਼ੇਰ ਲੱਗੇ ਨੇ ਪੰਜਾਬ ਨੂੰ। ਹੁਣ ਤੁਸੀਂ ਅੱਜ ਜਿਵੇਂ ਟਰੈਕਟਰ ਲੈ ਕੇ ਨਿਕਲੇ ਦਾ ਬਾਜ ਉੜਦਾ ਬਾਜ।
ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਇਲਾਕੇ ਦੀ ਸਾਰੀ ਆਗੂ ਟੀਮ ਸਭ ਤੋਂ ਪਹਿਲਾਂ ਗੱਜ ਵੱਜ ਕੇ ਸਾਡਾ ਆਰਟੀਆਈ ਬੰਦ ਕਰਤਿਆ ਜਦੋਂ ਸਾਡੇ ਨੌਜਵਾਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ
ਨੂੰ ਕਬੂਲਿਆ ਭਗਤ ਸਿੰਘ ਦੀ ਸ਼ਹਾਦਤ ਤਾਂ ਵੀ ਬਾਹਰਲਿਆਂ ਨੂੰ ਕਿ ਲੋਕ ਸਭਾ ਦੀਆਂ ਸੀਟਾਂ।
ਅੱਜ ਸਨੌਰ ਹਲਕੇ ਤੋਂ ਸਨੌਰ ਹਲਕੇ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਹੇ ਹਾਂ। ਪੰਜਾਬ ਦੀ ਜੋ ਹਾਲਾਤ ਬਣ ਗਈ ਹੈ, ਅੱਜ ਪੰਜਾਬ ਵਿੱਚ ਇੱਕ ਪਾਸੇ ਪੰਜਾਬੀ ਖੜ ਗਏ ਹੈ, ਦੂਜੇ ਪਾਸੇ ਬਾਹਰਲੇ, ਇੱਕ ਪਾਸੇ ਤੁਹਾਡੀ ਆਪਣੀ ਪਾਰਟੀ, ਦੂਜੇ ਪਾਸੇ ਆ ਦਿੱਲੀ ਦੀਆਂ ਨੈਸ਼ਨਲ ਪਾਰਟੀਆਂ। ਜੋ ਤੁਹਾਡੀ ਪਾਰਟੀ ਤੁਹਾਨੂੰ ਸਮਝਦੀ ਹੈ, ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ, ਜੋ ਪੰਜਾਬ ਵਿੱਚ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਨੂੰ ਪਿੰਡ ਵਾਲੇ ਸ਼ਹਿਰਾਂ ਵਾਸਤੇ ਜੋ ਕੰਮ ਤੁਹਾਡੀ ਪਾਰਟੀ ਨੇ ਕੀਤੇ ਹੈ, ਆ ਦਿੱਲੀ ਵਾਲੀਆਂ ਪਾਰਟੀਆਂ ਦਾ ਇਕੱਲੇ ਲੁੱਟਣ ਆਈਆਂ। ਕਾਂਗਰਸ ਦੇਖ ਲਓ, ਭਾਵੇਂ ਤੁਸੀਂ ਇਹਨਾਂ ਦੀ ਸਰਕਾਰ ਕੈਪਟਨ ਦੀ ਦੇਖ ਲਓ, ਭਾਵੇਂ ਝਾੜੂ ਵਾਲਿਆਂ ਦੀ ਦੇਖ ਲਓ, ਤੇ ਹੁਣ ਬੀਜੇਪੀ ਵੀ ਅਲੱਗ ਇੱਥੇ ਮੈਦਾਨ ਚ ਆਈ ਹੈ। ਇਹਨਾਂ ਦਾ ਦਿਲੋਂ ਲਗਾਅ ਤੁਹਾਡੇ ਨਾਲ ਨਹੀਂ, ਇਹਨਾਂ ਦਾ ਨਿਸ਼ਾਨਾ ਪੰਜਾਬ ਦੀ ਤਰੱਕੀ ਨਹੀਂ। ਆ ਇੱਥੇ ਦਿਲ ਜਿੱਤਣ ਨਹੀਂ ਆ ਰਹੇ, ਇੱਥੇ ਕਾਬਜ ਹੋਣ ਵਾਸਤੇ ਆ ਰਹੇ ਹੈ। ਖਾਲਸਾ ਜੀ, ਤੁਹਾਡੀ ਫੌਜ ਪੰਜਾਬ ਦੀ, ਕੌਮ ਦੀ, ਪੰਥ ਦੀ ਸ਼੍ਰੋਮਣੀ ਅਕਾਲੀ ਦਲ ਹੈ। ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਆਵਾਜ਼ ਨੂੰ ਬਚਾਉਣਾ ਹੈ, ਤੁਹਾਡੀ ਆਪਣੀ ਤਾਕਤ, ਤੁਹਾਡੀ ਫੌਜ ਨੂੰ ਤਾਂ ਇੰਨਾ ਤਾਕਤਵਰ ਬਣਾਉਣਾ ਹੈ ਕਿ ਤੁਹਾਡੇ ਤੇ ਕੋਈ ਹਮਲਾ ਕਰੇ ਉਹਦਾ ਸਾਹਮਣਾ ਕਰ ਸਕੇ। ਤੇ ਆਪਣੀ ਪਾਰਟੀ, ਆਪਣੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। ਆ ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ, ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ। ਆਹ ਪਾਰਟੀ ਇੱਕ ਮੂਵਮੈਂਟ ਹੈ, ਇੱਕ ਸੋਚ ਹੈ, ਪੰਜਾਬ ਦੀ ਆਵਾਜ਼ ਹੈ, ਪੰਥ ਦੀ ਆਵਾਜ਼ ਹੈ। ਇਸ ਕਰਕੇ ਆਓ, ਜੇ ਪੰਜਾਬ ਨੂੰ ਬਚਾਉਣਾ ਹੈ, ਤੇ ਦਿੱਲੀ ਵਾਲੀਆਂ ਪਾਰਟੀਆਂ ਨੂੰ ਭਜਾਉਣਾ ਪੈਣਾ ਹੈ। ਤੁਸੀਂ ਦੇਖ ਲਿਆ, ਲੁੱਟ ਲਿਆ ਝਾੜੂ ਵਾਲਿਆਂ ਨੇ, ਆਹ ਬਦਲਾਅ ਦੇ ਨਾਂ ਤੇ ਲੁੱਟ ਲਿਆ ਪੰਜਾਬ ਨੂੰ, ਬਰਬਾਦ ਕਰਤਾ। ਹੁਣ ਤੁਸੀਂ ਇਕੱਠੇ ਹੋ ਕੇ ਅੱਜ ਦੋਨੋਂ ਕਾਂਗਰਸ ਤੇ ਝਾੜੂ ਵਾਲੇ ਅੱਜ ਦਿੱਲੀ ਇਕੱਠੇ ਐ, ਬਾਹਰਲੇ ਸੂਬਿਆਂ 'ਚ ਇਕੱਠੇ ਐ, ਇੱਥੇ ਡਰਾਮੇ ਕਰੀ ਜਾਂਦੇ ਐ। ਨਾ ਅਸੀਂ, ਸਾਡੀ ਪਾਰਟੀ ਅਸੂਲਾਂ ਦੀ ਪਾਰਟੀ ਹੈ, ਅਸੀਂ ਅਸੂਲ ਤੇ ਖੜੇ ਐ। ਕੌਮ ਪੰਜਾਬ, ਪੰਜਾਬੀਅਤ, ਪੰਜਾਬ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਸੋਚ, ਗੁਰੂਆਂ ਦੀ ਸੋਚ ਸੀ। ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਦੱਸਿਆ ਕਿ ਪੰਜਾਬ ਤੇ ਕੌਮ ਸਰਬੱਤ ਦਾ ਭਲਾ ਸੋਚਦੀ ਹੈ। ਸਾਹਿਬ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸੀ, ਹਿੰਦੂ ਭਾਈਚਾਰਾ ਸੋਚਦਾ ਕਿ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਾਈਚਾਰਾ ਸੋਚਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਸੋਚਦਾ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖ ਭਾਈਚਾਰੇ ਨੇ ਸੋਚਣਾ ਹੀ ਸੀ, ਕਿਉਂਕਿ ਅਸੀਂ ਸਾਡੀ ਸੋਚ ਹੈ ਕਿ ਪੰਜਾਬ ਤਾਂ ਅੱਗੇ ਵਧੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਆਓ ਅੱਜ ਪੰਜਾਬ ਬਚਾਈਏ, ਇਸ ਪੰਜਾਬ ਬਚਾਓ ਯਾਤਰਾ 'ਚ ਹਿੱਸਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਨੂੰ ਬੁਲਾਓ।